ਇਹ ਹੈ ਦੁਨੀਆ ਦਾ ਇੱਕ ਅਨੋਖਾ ਰੈਸਟੋਰੈਂਟ। 67 ਸਾਲ ਤੋਂ ਚੱਲਦੇ ਆ ਰਹੇ ਨਿਰੰਤਰ ਇਸ ਰੈਸਟੋਰੈਂਟ ਦੇ ਵਿੱਚ ਵੱਡੇ ਵੱਡੇ ਸੈਲੀਬ੍ਰਿਟੀ ਆਉਣ ਨੂੰ ਹੁੰਦੇ ਨੇ ਮਜਬੂਰ। ਪ੍ਰੇਮ ਚੋਪੜਾ ਜੀ, ਸਚਿਨ ਤੇਂਦੁਲਕਰ ਜੀ ਔਰ ਸਵਰਗੀ ਅਟਲ ਬਿਹਾਰੀ ਵਾਜਪਾਈ ਇਸ ਜਗ੍ਹਾ ਤੇ ਆ ਚੁੱਕੇ ਆ ਤੇ ਹੋਰ ਵੀ ਬਹੁਤ ਵੱਡੇ ਵੱਡੇ ਨਾਮੀ ਸੁਪਰਸਟਾਰ ਇਸ ਜਗ੍ਹਾ ਤੇ ਉੱਤੇ ਆ ਕੇ ਹਾਜ਼ਰੀ ਭਰ ਚੁੱਕੇ ਆ। अच्छा, आप बोलते भी हो? जो अपना क्रिकेटर है महेंद्र सिंह धोनी, उनके बगल में रहते थे।
हाँ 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 हाँ।
हाँ, इधर ले आ, ये तो उधर आगे ब्लॉग में आगे ਵੀਡੀਓ में। ਜੀ ਕੀ ਹਾਲ ਹੈ ਜੀ? ਉਮੀਦ ਕਰਦੇ ਸਾਰੇ ਵਧੀਆ ਹੋਗੇ ਤੇ welcome ਇੱਕ ਨਵੇਂ ਬਲੌਗ ਦੇ ਵਿੱਚ। ਤੇ ਰਿਸ਼ੀਕੇਸ਼ ਜਾ ਰਹੇ ਆ ਰਾਮ ਝੂਲੇ ਦੇ ਉੱਪਰ ਜੀ, ਤੇ ਉਹ ਸਾਹਮਣੇ ਜਿਹੜਾ ਬਹੁਤ ਜ਼ਿਆਦਾ ਕਲਰਫੁੱਲ ਕੀਤਾ ਆ, ਇਹ ਹੈਗਾ ਲక్ష్ਮਣ ਝੂਲਾ। ਰਾਮ ਝੂਲੇ ਨੂੰ ਕ੍ਰੋਸ ਕਰਕੇ ਅਸੀਂ ਜਾਣਾ ਹੁਣ ਗੰਗਾ ਦੇ ਦੂਸਰੇ ਪਾਸੇ ਨਾ, ਤੇ ਹਿਲਦਾ ਵੀ ਆ ਜੋਗੀ ਸਾਡਾ ਇਦਾਂ ਇਦਾਂ ਕਰਦਾ। ਤੇ ਹੁਣ ਹਨੇਰੇ ਦੇ ਵਿੱਚ ਜ਼ਿਆਦਾ ਵਿਊ ਅੱਛੇ ਆ ਨਹੀਂ ਰਹੇ, ਪਰ ਫਿਰ ਵੀ ਟੱਚ ਵੁੱਡ ਕੈਮਰੇ ਦੀ ਲਾਈਟ ਵਧੀਆ ਹੈਗੀ ਆ। ਤੇ ਹੁਣ ਇਹਨੂੰ ਕ੍ਰੋਸ ਕਰਕੇ ਜਾਵਾਂਗੇ ਚੋਟੀ ਵਾਲੇ ਤੇ। ਰਾਮ ਝੂਲਾ ਕ੍ਰੋਸ ਕਰ ਲਿਆ। ਰਾਮ ਝੂਲਾ ਕ੍ਰੋਸ ਕਰਨ ਤੋਂ ਬਾਅਦ ਜਿਹੜੇ ਆ ਤੱਟ ਆ ਨਾ, ਘਾਟ ਆ, ਘਾਟ ਵਾਲੀ ਸਾਈਡ ਆਏ ਆ ਤੇ ਇੱਥੇ ਮੈਨੂੰ ਮਿਲੇ ਸੰਤ, ਸਾਧੂ ਸੰਤਾਂ ਦੀ ਸੰਗਤ ਕਰਨ ਦਾ ਮੌਕਾ ਮਿਲਿਆ। ਤੇ ਇੱਥੇ ਦੀ ਜਿਹੜੀ ਹਿਸਟਰੀ ਆ ਥੋੜੀ ਜਿਹੀ ਜਾਣਨ ਦੀ ਕੋਸ਼ਿਸ਼ ਕਰਾਂਗੇ। ਤੇ ਘਾਟ ਦੇ ਉੱਤੇ ਆਰਤੀ ਕਿੱਥੇ ਹੁੰਦੀ ਆ, ਕਦੋਂ ਕਦੋਂ ਹੁੰਦੀ ਆ, ਤੇ ਜਦੋਂ ਫਲੱਡ ਆਇਆ ਸੀਗਾ ਉਦੋਂ ਕਿੰਨਾ ਕੁ ਨੁਕਸਾਨ ਹੋਇਆ ਸੀ, ਕਿਉਂਕਿ ਇਸ ਜਗ੍ਹਾ ਦੀ ਇਹ ਵੀਡੀਓ ਸ਼ਾਇਦ ਮੇਰੀ ਇਹ ਪਹਿਲੀ ਆ। ਆਜੋ ਕਰਦੇ ਆ ਗੱਲਬਾਤ, ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ। ਹਾਂਜੀ ਬਾਬਾ ਜੀ, ਸਤਿ ਸ੍ਰੀ ਅਕਾਲ। ਕੀ ਹਾਲ ਹੈ?
ठीक हूँ।
ठीक हो? तो यहाँ चलो दिया ही चाहिए जी।
प्रभु का दया है।
तो आप जी ठीक हो माता जी?
भोलेनाथ।
चलो गुड। कहाँ से हो आप?
मैं झारखंड का हूँ।
झारखंड का ना?
हाँ, महेंद्र धोनी का बाजू का।
अच्छा, महेंद्र सिंह धोनी के बाजू के हो?
बाजू का हूँ।
उनकी गांव के?
हाँ, गाँव के समझिए।
अरे क्या बात है, क्या बात है। ठीक है जी। जो अपना क्रिकेटर है महेंद्र सिंह धोनी, उनके बगल में रहते थे।
हाँ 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 हाँ।
Okay good. वैसे तो आप घर तो जाते नहीं होगे ना अब?
मैं जाता हूँ।
कभी कभार?
हाँ हाँ, मैं जाता।
अच्छा, घाट है जो, एक घाट की क्या मान्यता है?
मानता है, देखिए यहाँ गंगा माता को पूजा होते हैं, आरती होते हैं, इसलिए माना जाते हैं।
हम्म हम्म
गंगा स्नान के लिए माना जाते हैं, नीले घाट बोला जाता है।
हम्म इसलिए घाट बोला जाता है। तो आरती होती है ना डेली?
हाँ, डेली आरती होते जगह जगह में।
बाबा जी कहता आ जाओ, बैठ जाओ, बैठ जाओ बाबे।
मैं।
संजोग था, बैठ गया, संजोग था, मैं तो कहीं और बैठा था।
ये तो उसी की मर्जी से होता है सब कुछ।
मैं तो
अच्छा, ये जो आरती होती है जी, आरती कहाँ पे होती है यहाँ पे?
परमात्मा।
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 यहाँ भी होता है।
जी, तो आप यहीं पे रहते हो जी?
मैं तो
तो जब जब यहाँ फ्लड आया था ना, बहुत टाइम हो गया था ना, तो जो शिवजी महाराज की मूर्ति है, वो उसके ऊपर से पानी चले जा रहा था उस टाइम।
यहाँ तो कोई
ऊपर था ना। ਘਾਟ ਤੋਂ ਬਾਅਦ ਤੇ ਹੁਣ ਆ ਗਏ ਆ ਚੋਟੀ ਵਾਲੇ ਦੇ। ਚੋਟੀ ਵਾਲੇ ਦੀ ਇੱਕ ਮਾਨਤਾ ਹੈ, ਇੱਕ ਜਿਹੜੀ ਖਿੱਚ ਦਾ ਕੇਂਦਰ ਇਹ ਆ ਬਈ ਇੱਥੇ ਨਾ ਇੱਕ ਭਾਈ ਸਾਹਿਬ ਆ, ਥੋੜੇ ਸਰੀਰ ਦੇ ਭਾਰੇ ਆ ਜਿੱਦਾਂ, ਤੇ ਜਿਹੜੀ ਉਹਨਾਂ ਦੀ ਨਾ ਚੋਟੀ ਆ, ਬਾਕੀ ਸਾਰੇ ਵਾਲ ਕਟਾਏ ਹੋਏ, ਇਕੱਲੀ ਚੋਟੀ ਆ। ਚੋਟੀ ਨੂੰ ਉਹਨਾਂ ਨੇ ਨਾ ਇਦਾਂ ਉੱਪਰ ਨੂੰ ਕੀਤਾ ਆ ਨਾ, ਉੱਪਰ ਨੂੰ ਕਰਕੇ ਰੱਖਦੇ ਆ ਨਾ ਚੋਟੀ ਨੂੰ। ਆ ਦੇਖੋ, ਸਾਰੇ ਫੋਟੋਆਂ ਕਰਵਾ ਰਹੇ ਆ ਉਹਨਾਂ ਦੇ ਨਾਲ ਤੇ ਤੁਹਾਨੂੰ ਵੀ ਦਿਖਾਉਂਦੇ ਆ। ਆਓ ਦੇਖੋ, ਕਰੋ ਦਰਸ਼ਨ, ਹਨਾ? ਇਹਨੂੰ ਕਹਿੰਦੇ ਆ ਚੋਟੀ ਵਾਲੇ।
भोजन करने, डिनर करने, रोटी खानी, बैठे पानी।
ਠੀਕ ਹੋ? ਸਾਰੇ ਜਾਣੇ ਚੋਟੀ ਵਾਲੇ ਦੇ ਨਾਲ ਫੋਟੋਆਂ ਕਰਵਾ ਰਹੇ ਆ ਤੇ ਉਹਦਾ ਮੂੰਹ ਘੁਮਾ ਲਾ ਇੱਧਰ ਨੂੰ, ਹੱਥ ਲਾ ਲਾ, ਕੋਈ ਗੱਲ ਨਹੀਂ, ਉਹ ਲਾ ਲਾ ਹੱਥ। ਠੀਕ ਆ, ਤੇ ਗੁੱਡ ਆ। ਆ ਜਾਓ ਇੱਧਰ ਨੂੰ ਮਾੜਾ ਜਿਹਾ। ਪਹਿਲੇ ਆਪ ਥੋੜੇ ਮੋਟੇ ਨਹੀਂ ਸੀ, ਆ ਪਤਲੇ ਹੋ ਗਏ ਆ। ਕਿੱਦਾਂ?
समय है।
अच्छा, आप बोलते भी हो?
हिंदी वगैरह थोड़ी रहेंगे।
अरे, ये तो एक फन के लिए है। अरे गुड, बहुत बढ़िया। देखो, पूरी दिहाड़ी ना, पूरे दिन में लोगों को हंसाना और एक ही पोजीशन में रहना बहुत बड़ी बात होती है। ये भी उसकी कृपा के बिना नहीं हो सकता ना। तो चलो, बाबा जी चार चांद लाए आपकी मेहनत को। और एक साथ में एक और दुकान है जो,
वो छोटे भाई।
हाँ जी, छोटे भाई साहब की है। तो उधर भी बैठते हैं आप जैसे, या इधर ही बैठते हैं?
बैठते हैं, वो चले।
ਅੱਛਾ, ਉਹ ਚਲੇ ਗਏ ਨਾ। ਹਾਂਜੀ ਸਰ, ਕੀ ਹਾਲ ਆ? ਠੀਕ ਹੋ? ਇਹ ਦੂਸਰੀ ਸਾਈਡ ਵੀ ਸੀਗੇ ਨਾ ਚੋਟੀ ਵਾਲੇ, ਇੱਕ ਉਧਰ ਵੀ ਪੈਂਦੀ, ਉਹ ਵੀ ਆਪਣੀ ਸ਼ਾਪ ਆ?
दोनों भाइयों के।
दोनों भाइयों के है?
ये बड़े भाई के और छोटे भाई के।
ओके, कहाँ से? ਉੱਤਰ ਪ੍ਰਦੇਸ਼। ਮੈਂ ਪੰਜਾਬ ਤੋਂ, ਲੰਘ ਕੇ ਜਾਈਦਾ ਯੂਪੀ। कहाँ अब चार धाम? ਚਾਰ ਧਾਮ।
नहीं, ही लोकल ऋषिकेश।
ਰਿਸ਼ੀਕੇਸ਼ ਹੀ, ਓਕੇ। ਚੋਟੀ ਵਾਲਾ ਰੈਸਟੋਰੈਂਟ ਤੇ 66 ਸਾਲ ਹੋ ਗਏ ਆ ਇਹਨਾਂ ਨੂੰ ਚੱਲਦਿਆਂ ਨੂੰ ਨਾ। ਉਹ ਦੇਖੋ, ਲਿਖ ਕੇ ਲਾਇਆ 66 year of service in the holy city Rishikesh। ਤੇ ਦੋ ਸ਼ੋਪਾਂ ਆ ਨਾਲ ਨਾਲ, ਇੱਕ ਇਹ ਆ, ਰਾਈਟ, ਤੇ ਇੱਕ ਇਹਦੇ ਨਾਲ ਦੂਸਰੀ ਆ। ਇਹ ਦੋਨੇ ਭਰਾਵਾਂ ਦੀਆਂ ਆ ਕਹਿੰਦੇ ਨਾ, ਤੇ ਇੱਥੇ ਵੀ ਬਹਿੰਦੇ ਆ ਚੋਟੀ ਵਾਲੇ, ਅੱਜ ਉਹ ਹੈ ਨਹੀਂ।
कहाँ गए? शिफ्ट खत्म हो गई। कितने बजे तक बैठते हैं?
9:30 तक, 9:30, 9:45 तक।
9:30 बजे तक। ओके, यहाँ ओनर भी मिलेगा? कोई मालिक है यहाँ मिल सकता है?
भैया तो भी चले गए हमारे।
सब चले गए। ओके, ये चोटी वाले, ये इनके बुजुर्ग थे।
हाँ जी।
आप भी बनते हो चोटी वाले?
हाँ जी, मैं
अरे क्या बात है। हाँ जी।
तो मेरा जो है ये पुराना है, 1958 का ये रेस्टोरेंट है, भारत सरकार मान्यता प्राप्त है।
अच्छा जी।
ठीक है जी।
जी।
और इसको जो है, इसको 67 साल हो चुके हैं।
67, इंग्लिश में कितने?
67।
67 ईयर हो चुके हैं ना?
यस सर। हाँ जी।
Okay, good.
तो कहने का मतलब ये है कि सबसे पुराना है, सबसे पुराना रेस्टोरेंट है मेरा।
हाँ
बाकी आप देख सकते हैं पिक्चर्स वगैरह लगी हुई है।
हाँ हाँ यार, वो भी लगी है। ये अटल बिहारी वाजपेयी।
ये अटल बिहारी वाजपेयी है, ये प्रेम चोपड़ा जी है,
अरे वाह। अच्छा, एक ये ऊपर अटल बिहारी वाजपेयी और ये नीचे कौन है?
सचिन तेंदुलकर।
सचिन। ये प्रेम चोपड़ा ये साहब है।
हाँ, ये हमारी पिक्चर्स लगी हुई है, देख सकते हैं, ये बोर्ड है।
जी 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 जी, ये सर्टिफाइड है गवर्नमेंट से।
हाँ जी,
और ਇਹ ਬੰਦੇ ਆਪਣੇ ਕੰਮ ਕਰਦੇ ਆ ਜਿਹੜੇ ਇੱਥੇ।
हाँ जी, ये सब काम करते हैं।
कैसे, ठीक हो? आनंद आ रहा है? Full full. अरे क्या बात है, चलो बहुत बढ़िया ना। और कुछ?
बस सर।
अरे दोनों भाइयों के है ना ये?
हाँ जी भाई है, वो छोटा भाई है, ये बड़ा है जी।
तो ये बड्डा भाई है ना। तो ये जब बैठते हैं, कितने घंटे बैठते हैं यहाँ पे?
ये सुबह मॉर्निंग में 6 बजे आते हैं, शाम को 6 बजे तक बैठते
हाँ, शाम को 6 बजे चले जाओ। उधर तो बैठे हुए हैं अभी।
हैं। हाँ, वो बैठे हुए। एक्चुअली क्या है कि जो दूसरा बंदा था उसका थोड़ा प्रॉब्लम है, तो इस वजह से।
ओके ओके, गुड गुड। अच्छा, ये चोटी वाले के पीछे कुछ खास कोई या लोगों को अट्रैक्ट करने के लिए था?
लोगों को अट्रैक्ट करने के लिए है कि पहले ज़माने में इस तरीके से जैसे ये लगे हुए हैं, इस तरीके से सर्विस हुआ करती थी।
जी जी, हाँ हाँ हाँ, बिल्कुल बिल्कुल, एक मिनट, यस, हाँ हाँ हाँ
परदादा है के ज़माने पे जब ऐसा हुआ करता था राजा महाराजाओं के टाइम पे, तब ये ऐसे ही सर्व किया जाता था जैसे ये।
जी जी, तो उसी की तर्ज पे ये बना दिया था ना।
जी जी
तो ये बहुत नाम है भाई, जो यहाँ आता ना, मैं एक बात बोलता हूँ, जो ऋषिकेश आके ना चोटी वाले के यहाँ नहीं आता, कुछ ना कुछ उसका अधूरा रह जाता है।
बिल्कुल।
ਇੱਥੇ ਦੀ ਪੂਰੀ ਗੱਲਬਾਤ ਜਿਹੜੀ ਇੱਥੇ ਦੀ ਹਿਸਟਰੀ ਸੀ। ਤਾਂ आपका क्या नाम है?
मेरा नाम अजय है।
अजय। तो आप कितने साल से यहाँ पे?
मेरे को 2 साल हो गए।
2 ਸਾਲ ਹੋ ਗਏ ਨਾ। ਚਲੋ ਗੁੱਡ ਆ ਜੀ, ਬਹੁਤ ਵਧੀਆ ਸੁਭਾਅ ਤੁਹਾਡਾ। Thank you very much.
Thank you sir.
ਤੇ ਜਦੋਂ ਵੀ ਆਓ ਰਿਸ਼ੀਕੇਸ਼ ਤੇ ਚੋਟੀ ਵਾਲੇ ਦੇ ਜ਼ਰੂਰ ਆਓ ਤੇ ਬਾਈ ਨੂੰ ਮਿਲ ਕੇ ਆਓ। ਪਰ ਜਦੋਂ ਇਹ ਨਾ ਇੱਥੇ ਹੌਟ ਸੀਟ ਦੇ ਉੱਤੇ ਬੈਠੇ ਹੁੰਦੇ ਆ, ਉਦੋਂ ਪਛਾਣਨਾ ਥੋੜਾ ਔਖਾ ਹੋ ਜਾਂਦਾ, ਕੋਈ ਮੂੰਹ ਨੂੰ ਮੇਕਅਪ ਕੀਤਾ ਆ ਹੁੰਦਾ ਨਾ, ਰੰਗ ਚਿੱਟਾ ਕੱਢਿਆ
जी बिल्कुल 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 सर,
ਠੀਕ ਆ, ਤੇ ਚੋਟੀ ਲੱਗੀ ਹੁੰਦੀ ਆ ਉਸ ਵੇਲੇ ਨਾ।
बिल्कुल बिल्कुल सर।
ਤੇ ਇਹ ਆ ਜੀ ਚੋਟੀ ਵਾਲੇ, ਤੇ ਇਹ ਜਿਹੜੇ ਇਹਨਾਂ ਦੇ ਇਹ ਬਜ਼ੁਰਗ ਆ ਜਿਹੜੇ ਇਹਨਾਂ ਦੇ
हाँ जी, इन्होंने खोला था, संस्थापक ही है।
आज। अच्छा, इन्होंने खोला था ना।
हाँ जी,
ओके, गुड गुड। तो ये अपना रेस्टोरेंट है डबल स्टोरी, तो ऊपर
हाँ जी, डबल स्टोरी है ये, नॉन एसी है, ऊपर एसी का है।
अच्छा, नीचे नॉन एसी, ऊपर एसी, एसी है ना।
एसी।
गुड। कोई स्पेशल डिश भी बनाई हुई है अपनी यहाँ की कोई फेमस?
सर मेरा जो है पंजाबी में जो है तवा पनीर अमृतसरी है, अमृतसरी।
तवा पनीर अमृतसरी। Okay, good good.
और बाकी मेरी पंजाबी थालियाँ हैं।
ओके,
बाकी जो है आप देख सकते हैं मेरा डेमो लगा हुआ है बाहर, डेमो लगा है बाहर, देख सकते हैं, डिस्प्ले लगी है।
हाँ हाँ, आ जा आ जा आ जा।
ਓਕੇ, ਅੱਛਾ, ਠੀਕ ਆ।
ये मेरी थाली स्पेशल पंजाबी।
अरे वाह, अच्छा, ये डेली रखते हो? Very good.
Breakfast अलग है, लंच अलग है, डिनर अलग है।
ब्रेकफास्ट अलग, ਲੰਚ ਅਲੱਗ, ਡਿਨਰ ਅਲੱਗ।
जी,
ਉਹ ਕੀ ਕੋਸਟ ਹੁੰਦੀ ਹੈ ਇੱਕ ਥਾਲੀ ਦੀ?
ये है 420।
420। और एक थाली से दो जने खा जाते हैं?
वो आपके ऊपर डिपेंड करता है, आप दो जने खाओ या तीन जने।
तीन जने खाओ, ठीक है, ਓਕੇ। ਤੋ ਇਹ ਸੀਗਾ ਜੀ ਚੌਕੀ ਵਾਲੇ। ਜਦੋਂ ਇੱਕ ਵਾਰੀ ਆਓ, ਵਿਜ਼ਿਟ ਕਰਕੇ ਜਾਓ, ਬਹੁਤ ਵਧੀਆ ਨੇਚਰ ਲੱਗਾ ਨਾ। ठीक है, आपको मिलके मुझसे कैसा लगा भाई साहब?
बहुत बढ़िया लगा सर,
आप बोले सरदार से मिलके कैसे लगा?
बहुत बढ़िया लगा सर मेरे को, बहुत अच्छा लगा सर, thank जी, बहुत आते हैं।
ओके, और भी यूट्यूबर आते हैं? ऐसे किसी ने बात की है?
<laughs> नहीं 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 सर, मैं तो अभी फर्स्ट टाइम ही मिला हूँ।
सच में बोलना। ਠੀਕ ਹੈ ਭਾਈ। ਤੇ ਹੁਣ ਆ ਗਏ ਆਪਾਂ ਗੰਗਾ ਦੇ ਤੱਟ ਤੇ, ਤੇ ਇਸ ਜਗ੍ਹਾ ਤੇ ਹੁੰਦੀ ਆ ਜੀ ਆਰਤੀ। ਇਹ ਸਾਹਮਣੇ ਸ਼ਿਵ ਜੀ ਮਹਾਰਾਜ ਦੀ ਬਹੁਤ ਵੱਡੀ ਪ੍ਰਤਿਮਾ। ਤੇ ਜਦੋਂ ਫਲੱਡ ਆਇਆ ਸੀ 13 ਦੇ ਵਿੱਚ, ਤੇ ਜਿਹੜਾ ਪਾਣੀ ਸੀਗਾ ਨਾ, ਤੁਸੀਂ ਪੁਰਾਣੀਆਂ ਵੀਡੀਓ ਕੱਢ ਕੇ ਦੇਖ ਲੈਂਦੇ ਆ, ਇਹ ਸ਼ਿਵ ਜੀ ਮਹਾਰਾਜ ਦੇ ਮੋਢਿਆਂ ਦੇ ਉੱਪਰ ਤੱਕ ਵਗ ਗਿਆ ਸੀਗਾ ਪਾਣੀ। ਇਸ ਵਿੱਚ ਹੀ ਦੇਖ ਲਓ, ਇੰਨਾ ਉਦੋਂ ਪਾਣੀ ਆਇਆ ਸੀ ਇਸ ਜਗ੍ਹਾ ਦੇ ਉੱਤੇ ਨਾ। ਇਸ ਵੇਲੇ ਸ਼ਾਮ ਨੂੰ ਜਿਹੜੇ ਚਾਰ ਧਾਮ ਵਾਲੀ ਸੰਗਤ ਆ ਤੇ ਹੇਮਕੁੰਟ ਸਾਹਿਬ ਗੁਰੂ ਘਰ ਜਾਣ ਵਾਲੀ ਸੰਗਤ ਆ, ਸਾਰੀ ਇਸ ਜਗ੍ਹਾ ਤੇ ਇਸ ਵੇਲੇ ਤੱਟ ਦੇ ਉੱਤੇ ਬਹਿ ਕੇ ਸ਼ਿਵ ਜੀ ਮਹਾਰਾਜ ਦੇ ਦਰਸ਼ਨ ਕਰ ਰਹੇ ਆ। ਤੇ ਤੱਟ ਤੇ ਜਦੋਂ ਆ ਜਾਂਦੇ ਆ, ਸ਼ਿਵ ਜੀ ਮਹਾਰਾਜ ਦੀ ਮੂਰਤੀ ਤੇ ਕੋਲ ਜਾਣ ਦੇ ਲਈ ਇਹ ਵਿੱਚ ਇੱਕ ਬ੍ਰਿਜ ਬਣਿਆ ਹੋਇਆ ਨਾ, ਔਰ ਪਾਣੀ ਦੇ ਵਿੱਚ ਆ ਇਹ ਮੂਰਤੀ, ਤੇ ਆਲੇ ਦੁਆਲੇ ਦੀ ਗੰਗਾ ਮਈਆ ਦਾ ਪਾਣੀ ਆ ਰਿਹਾ ਆ। ਤੇ ਇਸ ਕਰ ਇਹਨੂੰ ਇਸ ਵੇਲੇ ਕੀਤਾ ਬੰਦ। ਇਹ ਕਹਿੰਦੇ ਦਿਨੇ ਖੋਲਦੇ ਆ ਜਦੋਂ ਆਰਤੀ ਹੁੰਦੀ ਹੈ ਨਾ, ਤਾਂ ਦਿਨ ਦੇ ਵੇਲੇ ਖੋਲ੍ਹਿਆ ਜਾਂਦਾ, ਇਸ ਵੇਲੇ ਇਹਨੂੰ ਬੰਦ ਕਰ ਦਿੰਦੇ ਆ। ਜਿਹੜਾ ਨਾਈਟ ਦਾ ਵਿਊ ਹੈ ਨਾ, ਬਹੁਤ ਜ਼ਿਆਦਾ ਸ਼ਾਨਦਾਰ ਆ, ਔਰ ਦਿਨ ਵੇਲੇ ਵੀ ਬਹੁਤ ਵਧੀਆ, ਪਰ ਰਾਤ ਦਾ ਜਿਹੜਾ ਲਾਈਟਿੰਗ ਹੈ ਨਾ, ਬਾ ਕਮਾਲ ਆ ਲਾਈਟਿੰਗ ਜਿਹੜੀ ਇੱਥੇ ਦੀ ਹੈ ਨਾ। ਕਿੱਦਾਂ ਖਾ ਲਈਏ ਛੱਲੀ ਥੋੜੀ ਥੋੜੀ? ਚਲੋ ਬਣਾ ਦੇ। ਹੋਈ ਛੱਲੀ ਕਿ ਨਹੀਂ? ਇਹ ਕਰਦੇ।
हाँ, एक ही बनाओ कौन?
ਹਾਂ, ਕਰਦੇ ਕਰਦੇ ਇੱਕ। ਚੱਲ, ਤਾਜੀ ਹੈ ਨਾ, ਨਿੰਬੂ ਲਾ ਦਈਏ ਨਾ।
हाँ, नमक नींबू लग जाएगा।
ਚੱਲ ਠੀਕ ਹੈ, ਠੀਕ ਹੈ, ਠੀਕ ਹੈ। ਕਿੱਦਾਂ, ਠੀਕ ਆ? ਕਹਾਂ ਸੇ ਹੋ? ਉੱਤੋਂ ਲੋਕਲ ਹੀ ਆ ਫਿਰ, ਲੋਕਲ ਹੀ। ਦੋ ਜਣੇ ਆ ਨਾ ਅਸੀਂ। हाँ, इधर ले आ, ये तो उधर आगे ब्लॉग में, आगे वीडियो में।
ਓਕੇ।
ਛੱਲੀ ਸਵਾਦ ਗਈ ਨਾ, ਘਰ ਨਹੀਂ ਸਵਾਦ ਲੱਗਦੀ। ਆ ਜਾ, ਘਰ ਫੇ ਫਰੀ ਦੀਆਂ, ਇੱਥੇ ਮੁੱਲ ਦੀਆਂ। ਹਾਂ, ਇਹ ਹੈ ਰਿਸ਼ੀਕੇਸ਼ ਦਾ ਜਾਨਕੀ ਸੇਤੂ ਪੁਲ। ਇਹ ਜਿਹੜੀ ਬਿਲਡਿੰਗ ਬਣੀ ਆ ਨਾ, ਇਹ ਪੂਰਾ ਇਹਦਾ ਫਾਊਂਡੇਸ਼ਨ ਤਿਆਰ ਕੀਤਾ। ਇਹਦੇ ਉੱਤੇ ਸੀਤਾ ਮਾਤਾ ਦੀ ਤੇ ਲਵ ਕੁਸ਼ ਦੀ ਪੇਂਟਿੰਗ ਕੀਤੀ ਹੋਈ ਆ ਜੀ। ਤੇ ਆਜੋ ਚਲੀਏ ਅੰਦਰ ਫਲਾਈਓਵਰ ਦੇ ਉੱਪਰ ਦੀ।
ਤੇ ਲਓ ਜੀ, ਇਹ ਜਿਹੜਾ ਫਾਊਂਡੇਸ਼ਨ ਬਣਿਆ ਆ, ਇਹਨੂੰ ਕ੍ਰਾਸ ਕਰਕੇ ਹੁਣ ਆਪਾਂ ਚੜਾਂਗੇ ਜਾਨਕੀ ਸੇਤੂ ਪੁਲ ਤੇ। ਇਹ ਹੈ ਜਾਨਕੀ ਸੇਤੂ ਪੁਲ, ਪੂਰਾ ਲਾਈਟਿੰਗ ਕੀਤੀ ਹੋਈ ਹੈ ਜਿਹਦੀ। ਤੇ ਆਓ ਚਲੇ ਤੇ ਦਰਸ਼ਨ ਕਰੇ। ਔਰ ਇੱਕ ਸਾਈਡ ਸੀਤਾ ਮਾਤਾ ਤੇ ਲਵ ਕੁਸ਼ ਦੀ ਪੇਂਟਿੰਗ ਕੀਤੀ ਹੈ ਤੇ ਦੂਸਰੀ ਸਾਈਡ ਹਨੂਮਾਨ ਜੀ ਤੇ ਰਾਮ ਸੀਤਾ ਜੀ ਦੀ ਪੇਂਟਿੰਗ ਕੀਤੀ ਹੋਈ ਆ। ਤੇ ਹੁਣ ਆਪਾਂ ਚੱਲਾਂਗੇ ਬ੍ਰਿਜ ਦੀ ਦੂਜੀ ਸਾਈਡ ਤੇ। ਜਿਹੜੀਆਂ ਇਹਦੇ ਤਿੰਨ ਰਸਤੇ ਬਣਾਏ ਹੋਏ ਆ ਹਨਾ, ਇੱਕ ਲੈਫਟ, ਰਾਈਟ ਔਰ ਇਹ ਸੈਂਟਰ ਵਾਲਾ। ਜਿਹੜਾ ਜਾਨਕੀ ਸੇਤੂ ਆ, ਰਾਮ ਝੂਲੇ ਦੇ ਨਾਲੋਂ ਨਾ ਕਾਫੀ ਸੋਲਿਡ ਆ ਨਾ, ਤੇ ਉਹ ਥੋੜਾ ਜ਼ਿਆਦਾ ਹਿਲਦਾ ਹੈ ਤੇ ਇਹ ਥੋੜਾ ਘੱਟ ਹਿਲਦਾ ਹੈ। ਜਿਹੜੀਆਂ ਵਾਇਰਾਂ ਆ ਉਹਦੇ ਉੱਤੇ ਟਿਕਿਆ ਆ ਤੇ ਹਰ ਰੋਜ਼ ਹਜ਼ਾਰਾਂ ਲੋਕੀ ਇਹਨੂੰ ਕ੍ਰੋਸ ਕਰਦੇ ਆਉਂਦੇ ਜਾਂਦੇ। ਜਿਹੜੇ ਇੱਥੇ ਦੇ ਰੋਜ਼ ਚਾਰ ਧਾਮ ਯਾਤਰਾ ਦੇ ਸੰਗਤ ਆਉਂਦੀ ਉਹ, ਤੇ ਹੋਰ ਜਿਹੜੇ ਟੂਰਿਸਟ ਆਉਂਦੇ ਆ ਉਹ ਸਾਰੇ ਹੀ ਜਾਣੇ। ਤੇ ਹੁਣ ਚੱਲਾਂਗੇ ਆਪਾਂ ਗੁਰਦੁਆਰਾ ਸਾਹਿਬ, ਜਿੱਥੇ ਆਪਾਂ ਗੱਡੀ ਪਾਰਕ ਕੀਤੀ ਹੋਈ ਆ। ਤੇ ਹਾਂਜੀ, ਤੇ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਦੱਸਿਓ। ਤੇ ਇਸ ਵੀਡੀਓ 'ਚ ਇੰਨਾ ਹੀ, ਤੇ ਮਿਲਦੇ ਹਾਂ ਜੀ ਇੱਕ ਨਵੇਂ ਵੀਡੀਓ ਦੇ ਨਾਲ, ਇੱਕ ਨਵੇਂ ਵਲੌਗ ਦੇ ਨਾਲ। ਤਦ ਤੱਕ ਦੇਖਦੇ ਰਹੋ ਆਪਣੇ ਵੀਰੇ ਦਾ ਚੈਨਲ Great Telecast। ਮਿਲਦੇ ਆ तो ਇਸ ਵੀਡੀਓ 'ਚ ਇੰਨਾ ਹੀ, ਤੇ ਮਿਲਦੇ ਆ ਇੱਕ ਨੈਕਸਟ ਵੀਡੀਓ 'ਚ। ਤਦ ਤੱਕ ਦੇਖਦੇ ਰਹੋ ਆਪਣੇ ਭਾਈ ਦਾ ਚੈਨਲ Great Telecast। ਬੋਲ
Great Telecast.
Okay.